ਅਵਿਨਾਸੀ ਏਕ ਓੰਕਾਰ।
ਨਾ ਜਗ ਕਰੈ ਕਿਨ ਮਾਏ।
ਓਏ ਪੂਰਨ ਸਭ ਥਾਏ।
ਚੰਗਾ ਜਿਸ ਕਰ ਬੰਤ ਬਣਾਈ।
ਆਪਣੀ ਕੀਮਤ ਆਪੇ ਪਾਈ।
ਆਕਾ ਤਿਸ ਕੇ ਸਭ ਤਿਸ ਕੇ ਠਾਉ।
ਜਗ ਜੀਵ ਨਾਨਕ ਹਰਿ ਨਾਉ।
ਨਾਨਕ ਤਾਰੇ ਸਗਲੇ ਜਗਤ।
ਨਾਨਕ ਤਾਰੇ ਸਭ ਮੰਦ।
ਨਾਨਕ ਤਾਰੇ ਸਿਮਰਤ ਬੈਦ ਪੁਰਾਣ।
ਨਾਨਕ ਤਾਰੇ ਸਭ ਗਿਆਨ ਧਿਆਨ।
ਨਾਨਕ ਤਾਰੇ ਆਗਾਸ ਪਤਾਲ।
ਨਾਨਕ ਤਾਰੇ ਸਗਲਾ ਤਾਰ।
ਨਾਨਕ ਤਾਰੇ ਤੁਰਿਆ ਸਭ ਭਵਨ।
ਨਾਨਕ ਸਭ ਉਤਰੇ ਸੁੰਦਰ ਮਨ।
ਨਾਨਕ ਪਦ ਆਪਣੇ ਨਾਮ ਲਾਏ।
ਨਾਨਕ ਆਪੇ ਪਦ ਨ ਸੋ ਜੰਗਤ ਪਾਏ।
ਰੂਪ ਸਤ ਜਾ ਕਾ ਸਤ ਸਥਾਨ।
ਗੁਰ ਸਤ ਕੇਵਲ ਪ੍ਰਧਾਨ।
ਰੂਪ ਸਤ ਸਤ ਜਾ ਕੀ ਬਾਣੀ।
ਸਤ ਭਰੋਸਾ ਮਾਹਿ ਸਮਾਣੇ।
ਸਤ ਕਰਮ ਜਾ ਕੀ ਰਚਨਾ ਸਤ।
ਮੂਲ ਸਤ ਸਤ ਪਤ।
ਸਤ ਕਰਨੀ ਨਿਰਮਲ ਨਿਰਮਲੀ।
ਜਿਸੇ ਬੁਝਾਏ ਤਿਸੈ ਸਭ ਭਲੀ।
ਸਤ ਨਾਮ ਪ੍ਰਭ ਕਾ ਸੁਖਦਾਈ।
ਵਿਸ਼ਵਾਸ ਸਤ ਨਾਨਕ ਗੁਰ ਤੇ ਪਾਈ।
ਸਤ ਬਚਨ ਸਾਧੂ ਉਪਦੇਸ਼।
ਸਾਤੇ ਸਾਂਝਾਂ ਕਹਤੇ ਪਰਵੇਸ਼।
ਸਤ ਨਿਤ ਬੁਝੈ ਤੇ ਕੋਏ।
ਨਾ ਜਪਾ ਤਾ ਕੀ ਗਤ ਹੋਏ।
ਆਪ ਸਤ ਕੀਆ ਸਤ ਸਤ।
ਆਪੇ ਜਾਣੇ ਆਪਣੇ ਵਿੱਚ ਘਤ।
ਜਿਸ ਕੇ ਸਿਰ ਸੋ ਕਰਉ ਹਾਰ।
ਆਪਣਾ ਬੂਝ ਗੰਧ ਵਿਚਾਰ।
ਸਤੇ ਕੀ ਮਿਤ ਨ ਜਾਣੈ ਕੀਆ।
ਨਾਨਕ ਜੋ ਤਿਸ ਪਾਵੈ ਸੋ ਵਰਤੀਆ।
ਸੁਣ ਦਸਮ ਭਏ ਵਿਸਮਾਦ।
ਜੇ ਬੁਝਿਆ ਤਿਸ ਆਇਆ ਸਵਾਦ।
ਜਾਕੇ ਰੰਗ ਰਾਚ ਨ ਰਹੇ।
ਗੁਰ ਕੇ ਬਚਨ ਪਦਾਰਥ ਲਏ।
ਹੋਇ ਦਾਤੇ ਦੁਖ ਕਾਟਨ ਹਾਰ।
ਜਾਂ ਕੇ ਸੰਗ ਤਰੈ ਸੰਸਾਰ।
ਜਨ ਕਾ ਸੇਵਕ ਸੋ ਵਡ ਭਾਗੀ।
ਜਨ ਕੇ ਸੰਗ ਏਕ ਲਿਵ ਲਾਗੇ। ਗੁਰ ਗੋਬਿੰਦ ਕੀਰਤਨ ਜਾਣੈ ਗਾਵੈ। ਗੁਰ ਪ੍ਰਸਾਦ ਨਾਨਕ ਫਲ ਪਾਵੈ।
ਸ਼ਲੋਕ।
ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਆਪ ਅਜਮਲੀ ਜਬ ਸਤ ਸਤ ਵਰਸਨ ਹਾਰ।
ਪੂਜਾ ਸਤ ਸੇਵਦਾਰ।
ਦਰਸ਼ਨ ਸਤ ਸਤ ਪੇਖਣ ਹਾਰ।
ਨਾਮ ਸਤ ਸਤ ਧਿਆਨਹਾਰ।
ਆਪ ਸਤ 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 ਧਾਰੀ।
ਆਪੇ ਗੁਣ ਆਪੇ ਗੁਣਕਾਰੇ।
ਸਤ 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 ਪ੍ਰਭ ਵਰਤਾ।
ਸੁਰਤ ਸਤ ਸਤ ਜਸ ਸੁਣਤਾ।
ਬੁਝਨ ਹਰ ਕੋ ਸਤ ਸਭ ਹੋਏ।
ਨਾਨਕ ਸਤ ਸਤ ਪ੍ਰਭ ਸੋਏ।
ਸਤ ਗੁਰੂ ਹਿਰਦੈ ਜਿਸ ਮਾਨਿਆ।
ਵਚਨ ਰਾਮ ਨਿਰਮੋਲ ਪਛਾਣਿਆ।
ਜਾਂ ਕੈ ਹਿਰਦੈ ਵਿਸਵਾਸ ਪ੍ਰਭ ਆਇਆ।
ਸਤ ਗਿਆਨ ਮਨ ਪ੍ਰਗਟਾਇਆ।
ਤੇ ਨਿਰਭਉ ਹੋਏ ਪ੍ਰਸੰਨਾ।
ਜਿਸੇ ਪੁਜਾ ਤਿਸ ਮਾਹਿ ਸਮਾਨਾ।
ਵਸ ਮਾਹਿ ਲੈ ਬਸ ਕਢਾਈ।
ਤਾ ਕੋ ਪੀਰ ਨ ਕਹਿਣਾ ਜਾਈ।
ਬੁਝੈ ਬੁਝਨ ਹਾਰ ਵਿਵੇਕ।
ਨਾਰਾਇਣ ਮਿਲੇ ਨਾਨਕ ਏਕ।
ਠਾਕੁਰ ਕਾ ਸੇਵਕ ਆਗਿਆਕਾਰੀ।
ਠਾਕੁਰ ਕਾ ਸੇਵਕ ਸਦਾ ਪੁਜਾਰੀ।
ਠਾਕੁਰ ਕੇ ਸੇਵਕ ਕੇ ਮਨ ਪ੍ਰਤੀਤ।
ਠਾਕੁਰ ਕੇ ਸੇਵਕ ਕੀ ਨਿਰਮਲ ਰੀਤ।
ਠਾਕੁਰ ਕੋ ਸੇਵਕ ਜਾਣੈ ਸੰਗ।
ਠਾਕੁਰ ਸੇਵਕ ਨਾਮ ਕੇ ਰੰਗ।
ਸੇਵਕ ਕੋ ਪ੍ਰਭ ਪਾਲਣ ਹਾਰਾ।
ਸੇਵਕ ਕੇ ਆਪੇ ਨਿਰਧਾਰਾ।
ਸੋ ਸੇਵਕ ਜਿਸੇ ਆਪਣਾ ਧਾਰੈ।
ਨਾਨਕ ਸੋ ਸੇਵਕ ਸਾਥ ਸਾਥ ਸਮਾਰੈ।
ਆਪਣੇ ਜਨ ਕਾ ਪਰਦਾ ਢਾਕੈ।
ਆਪਣੇ ਸੇਵਕ ਕੀ ਸਭ ਰਾਖੈ।
ਆਪਣੇ ਦਾਸ ਕੋ ਦੇ ਵਡਾਈ,
ਆਪਣੇ ਸੇਵਕ ਕੋ ਨਾਮ ਨਿਭਾਈ।
ਆਪਣੇ ਸੇਵਕ ਕੀ ਆਪ ਪਤ ਰਾਖੈ।
ਤਾਕੇ ਗਰਤ ਕੋਇ ਨ ਰਾਖੈ।
ਤਾਕੇ ਸੇਵਕ ਕੋ ਨ ਪਹੁੰਚੈ,
ਤਾਕੇ ਸੇਵਕ ਊਚ ਦੇ ਉੱਚੇ।
ਜੋ ਪ੍ਰਭ ਆਪਣੀ ਸੇਵਾ ਲਾਇਆ।
ਨਾਨਕ ਕੋ ਸੇਵਕ ਦਾ ਜਿਸ ਪ੍ਰਗਟਾਇਆ।
ਕੀ ਕੀ ਜੀ ਮੈਂ ਕਲ ਰਾਖੈ,
ਕਸਮ ਕਰੇ ਰਸ ਪਰ ਕੋ ਰਾਖੈ।
ਜਿਸ ਕਾ ਸਾਸ ਨ ਕਾਟਤ ਆਪ,
ਤਾਕੋ ਰਾਖਾ ਦੇ ਕਰ ਹਾਥ।
ਮਾਨਸ ਜਤਨ ਕਰਤ ਬਹੁ ਭਾਤ।